ਸਾਡਾ ਇੱਥੋਂ ਇੱਕ ਸੇਵਾਦਾਰ ਸਮਾਨ ਲੈ ਕੇ ਗਿਆ ਚਾਹ ਪਾਣੀ ਦਾ, ਤੇ ਉਹਨੇ ਵੇਖਿਆ ਤੇ ਉਹ ਬੇਹੋਸ਼ ਪਾਏ ਗਏ। ਮਸ਼ੀਨ ਨਾਲ ਚੈੱਕ ਕੀਤਾ ਤਾਂ ਉਹਨਾਂ ਦੀ ਸ਼ੂਗਰ ਘੱਟ ਸੀ, 60 ਸੀ।
ਜੀ।
ਤਾਂ ਉਸ ਤੋਂ ਬਾਅਦ ਉਹਨਾਂ ਨੂੰ ਥੋੜ੍ਹੀ ਚੀਨੀ ਵਗੈਰਾ, ਟੌਫੀ ਵਗੈਰਾ ਜਿਹੜੀ ਉਹ ਖਵਾਈ ਗਈ ਤੇ ਉਹਦੇ ਨਾਲ ਉਹਨਾਂ ਨੂੰ ਦੁਬਾਰਾ ਜਿਹੜਾ ਥੋੜ੍ਹਾ ਜਿਹਾ ਉਹਨਾਂ ਅੱਖਾਂ ਗੇੜੀਆਂ ਔਰ ਹੁਣ ਉੱਠ ਕੇ ਬੈਠ ਗਏ ਨੇ।
ਪਤਾ ਕਿੱਦਾਂ ਲੱਗਦਾ ਜੀ ਕਿ ਬੇਹੋਸ਼ ਹੋ ਗਏ ਨੇ? ਕਿਉਂਕਿ ਕੋਈ ਫੋਨ ਆਉਂਦਾ ਏ ਜਾਂ ਸਿੰਘ ਜਾ ਕੇ ਉਹ ਦੇਖਦਾ ਜੀ ਇਦਾਂ ਦੇ ਹਾਲਾਤ?
ਨਹੀਂ ਜੀ, ਇਸ ਤਰ੍ਹਾਂ ਨਾ ਬੇਹੋਸ਼ ਹੋਣ ਤੋਂ ਬਾਅਦ ਭਾਈ ਸਾਹਿਬ ਆਪ ਤੇ ਫੋਨ ਕਰ ਨਹੀਂ ਸਕਦੇ। ਵੈਸੇ ਉਹ ਜਦੋਂ ਸਿਹਤਮੰਦ ਹੁੰਦੇ ਨੇ, ਅਸੀਂ ਫੋਨ ਤੇ ਉਹਨਾਂ ਨਾਲ ਗੱਲਾਂ ਕਰਦੇ ਰਹਿੰਦੇ ਹਾਂ। ਸਰਕਾਰ ਵੱਲੋਂ ਕੋਈ ਟ੍ਰੀਟਮੈਂਟ ਨਹੀਂ ਹੈਗਾ। ਵੈਸੇ ਉਹਨਾਂ ਨੇ ਅਲਾਟਮੈਂਟ ਕੀਤੀ ਹੋਈ ਹੈ ਇੱਥੇ ਸਿਵਲ ਹਸਪੀਟਲ ਦੇ ਡਾਕਟਰ ਦੀ ਕਿ ਜਦੋਂ ਕਿਤੇ ਆਵੇ ਤਾਂ ਉਹ ਆਵੇ, ਬਸ ਉਹ ਸਿਰਫ ਇੱਥੇ ਕਹਿ ਲਓ ਵੀ ਕਾਗਜ਼ੀ ਤੌਰ ਤੇ ਹਾਜ਼ਰੀ ਲਵਾ ਕੇ ਚਲੇ ਜਾਏ। ਇਹਦੇ ਵਿੱਚ ਇੱਕ ਬਹਾਨਾ ਬਣਾਇਆ ਹੋਇਆ ਹੈ ਕਿ ਭਾਈ ਸਾਹਿਬ ਉੱਥੇ ਹਥਿਆਰਬੰਦ ਨੇ, ਕਿਉਂਕਿ ਉਹ ਫੌਜੀ ਬੰਦੇ ਨੇ, ਉਹਨਾਂ ਕੋਲ ਆਪਣਾ ਲਾਇਸੈਂਸ ਹੀ ਹੈ ਜਿਹੜਾ ਉਹ ਪਿਸਤੌਲ ਹੈਗਾ ਤੇ ਹਥਿਆਰਬੰਦ ਨੇ ਤੇ ਉਹ ਬਹਾਨਾ ਮਾਰ ਦਿੰਦੇ ਨੇ।
ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਭਾਈ ਗੁਰਜੀਤ ਸਿੰਘ ਬੜੇ ਲੰਮੇ ਟਾਈਮ ਤੋਂ ਧਾਰਮਿਕ ਗ੍ਰੰਥਾਂ ਦੇ ਹੱਕ ਦੇ ਵਿੱਚ ਸਖਤ ਕਾਨੂੰਨ ਬਣਾਉਣ ਦੇ ਲਈ ਟਾਵਰ ਤੇ ਬੈਠੇ ਨੇ। ਸਮਾਣਾ ਦੇ BSNL ਦੇ 400 ਫੁੱਟ ਉੱਚੇ ਟਾਵਰ ਤੇ ਉਹ ਡਟੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਜਿਹੜਾ ਵੀ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਦਾ ਏ, ਉਹਨੂੰ ਸਖਤ ਸਜ਼ਾ ਏ ਜਿਹੜੀ ਮਿਲਣੀ ਚਾਹੀਦੀ ਹੈ। ਕਿਸੇ ਵੀ ਧਰਮ ਦੀ ਕੋਈ ਵੀ ਬੇਅਦਬੀ ਹੁੰਦੀ ਆ ਤਾਂ ਅਜਿਹੇ ਕਾਨੂੰਨ ਬਣ ਜਾਣ ਕਿ ਉਹਨਾਂ ਨੂੰ ਸਖਤ ਸਜ਼ਾਵਾਂ ਹੋਣ, ਅੱਗੇ ਨੂੰ ਕੋਈ ਅਜਿਹਾ ਕੰਮ ਕਰਨ ਦਾ ਸੋਚੇ ਵੀ ਨਾ, ਤਾਂ ਕਿ ਇਹ ਬੇਅਦਬੀਆਂ ਰੁਕਣ। ਫਿਲਹਾਲ ਉਹਨਾਂ ਦੀ ਅੱਜ ਸਿਹਤ ਡਾਊਨ ਹੁੰਦੀ ਆ, ਤਕਰੀਬਨ 1.5 ਘੰਟਾ ਉਹ ਬੇਹੋਸ਼ ਰਹਿੰਦੇ ਨੇ, ਉਹਨਾਂ ਦਾ ਸ਼ੂਗਰ ਲੈਵਲ ਆ ਜਿਹੜਾ ਉਹ ਬਿਲਕੁਲ ਘਟ ਜਾਂਦਾ ਏ। ਸਿੰਘ ਸਾਹਿਬ ਨੇ ਸਾਡੇ ਨਾਲ ਜਿਹੜੇ ਇੱਥੇ ਮੌਜੂਦ ਸੀਗੇ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਹੁਣ ਸਿਹਤ ਕਿੱਦਾਂ ਏ। ਹਾਂਜੀ ਸਿੰਘ ਸਾਹਿਬ, ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਲਕੀਤ ਸਿੰਘ ਧਰਮੀ ਫੌਜੀ। ਜਿੱਦਣ ਦੇ ਭਾਈ ਸਾਹਿਬ ਟਾਵਰ ਤੇ ਚੜ੍ਹੇ ਨੇ, ਉਸੇ ਦਿਨ ਤੋਂ ਦਾਸ ਇੱਥੇ ਟਾਵਰ ਤੋਂ ਥੱਲੇ ਪਾਰਕ ਵਿੱਚ ਆਪਣੀ ਡਿਊਟੀ ਨਿਭਾ ਰਿਹਾ ਤੇ ਮਿੰਟ ਮਿੰਟ ਜਿਵੇਂ ਦਾ ਵੀ ਭਾਈ ਸਾਹਿਬ ਦਾ ਬਣਦਾ ਹੈ, ਉਸੇ ਤਰ੍ਹਾਂ ਦਾ ਅਸੀਂ ਉਹਦਾ ਧਿਆਨ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ।
ਹੁਣ ਤੋਂ ਲਗਭਗ 2 ਕੁ ਘੰਟੇ ਪਹਿਲਾਂ ਭਾਈ ਸਾਹਿਬ ਜਦੋਂ ਸਾਡਾ ਇੱਥੋਂ ਇੱਕ ਸੇਵਾਦਾਰ ਸਮਾਨ ਲੈ ਕੇ ਗਿਆ ਚਾਹ ਪਾਣੀ ਦਾ, ਤੇ ਉਹਨੇ ਵੇਖਿਆ ਤੇ ਉਹ ਬੇਹੋਸ਼ ਪਾਏ ਗਏ। ਤੇ ਉਹ ਤੋਂ ਬਾਅਦ ਇਸ ਤਰ੍ਹਾਂ ਵੀ ਉੱਪਰ ਕੈਮਿਸਟ ਰਣਧੀਰ ਸਿੰਘ ਹੈ ਜਿਹੜਾ ਗੁਰਕਿਰਪਾ ਲੈਬੋਰਟਰੀ ਵਾਲਾ, ਉਹਨੂੰ ਉੱਪਰ ਭੇਜਿਆ।
ਜੀ
ਉਹਨੇ ਸੈਂਪਲ ਲੈ ਕੇ ਉੱਤੇ ਮਸ਼ੀਨ ਨਾਲ ਚੈੱਕ ਕੀਤਾ ਤਾਂ ਉਹਨਾਂ ਦੀ ਸ਼ੂਗਰ ਘੱਟ ਸੀ, 60 ਸੀ।
ਜੀ।
ਤਾਂ ਉਸ ਤੋਂ ਬਾਅਦ ਉਹਨਾਂ ਨੂੰ ਥੋੜ੍ਹੀ ਚੀਨੀ ਵਗੈਰਾ, ਟੌਫੀ ਵਗੈਰਾ ਜਿਹੜੀ ਉਹ ਖਵਾਈ ਗਈ ਤੇ ਉਹਦੇ ਨਾਲ ਉਹਨਾਂ ਨੂੰ ਦੁਬਾਰਾ ਜਿਹੜਾ ਥੋੜ੍ਹਾ ਜਿਹਾ ਉਹਨਾਂ ਅੱਖਾਂ ਗੇੜੀਆਂ ਔਰ ਹੁਣ ਉੱਠ ਕੇ ਬੈਠ ਗਏ ਨੇ।
ਜੀ। ਕਿੰਨਾ ਟਾਈਮ ਬੇਹੋਸ਼ ਰਹਿੰਦੇ ਨੇ ਜੀ?
ਲਗਭਗ 1.5, 1.75 ਘੰਟੇ ਦੇ ਕਰੀਬ ਹੈ ਜਿਹੜਾ ਉਹ ਮਿਣਿਆ ਜਾ ਸਕਦਾ ਹੈ ਕਿ ਉਹ ਬੇਹੋਸ਼ ਰਹੇ ਨੇ।
ਪਤਾ ਕਿੱਦਾਂ ਲੱਗਦਾ ਜੀ ਕਿ ਬੇਹੋਸ਼ ਹੋ ਗਏ ਨੇ? ਕਿਉਂਕਿ ਕੋਈ ਫੋਨ ਆਉਂਦਾ ਏ ਜਾਂ ਸਿੰਘ ਜਾ ਕੇ ਉਹ ਦੇਖਦਾ ਜੀ ਇਦਾਂ ਦੇ ਹਾਲਾਤ?
ਨਹੀਂ ਜੀ, ਇਸ ਤਰ੍ਹਾਂ ਨਾ ਬੇਹੋਸ਼ ਹੋਣ ਤੋਂ ਬਾਅਦ ਭਾਈ ਸਾਹਿਬ ਆਪ ਤੇ ਫੋਨ ਕਰ ਨਹੀਂ ਸਕਦੇ। ਵੈਸੇ ਉਹ ਜਦੋਂ ਸਿਹਤਮੰਦ ਹੁੰਦੇ ਨੇ, ਅਸੀਂ ਫੋਨ ਤੇ ਉਹਨਾਂ ਨਾਲ ਗੱਲਾਂ ਕਰਦੇ ਰਹਿੰਦੇ ਹਾਂ।
ਜੀ।
ਤੇ ਪਰ ਜਦੋਂ ਬੇਹੋਸ਼ੀ ਦੀ ਹਾਲਤ ਵਿੱਚ ਇਹ ਦੂਸਰਾ ਚਾਂਸ ਹੈ। ਇੱਕ ਵਾਰੀ ਪਹਿਲਾਂ ਸੀ, ਉਦੋਂ ਜਿਹੜਾ ਟੈਸਟ ਆਏ ਸਨ ਉਹਨਾਂ ਵਿੱਚ ਸ਼ੂਗਰ ਅਪ ਹੋ ਗਈ ਸੀ।
ਅੱਛਾ ਜੀ।
ਪਰ ਅੱਜ ਦੇ ਟੈਸਟ ਵਿੱਚ ਸ਼ੂਗਰ ਜਿਹੜੀ ਹੈ ਉਹ ਡਾਊਨ ਹੋਣ ਕਾਰਨ ਉਹਨਾਂ ਨੂੰ ਬੇਹੋਸ਼ੀ ਹੋਈ ਹੈ। ਤੇ ਇਹ ਪਤਾ ਉਦੋਂ ਹੀ ਲੱਗਦਾ ਜਦੋਂ ਇੱਥੋਂ ਸੇਵਾਦਾਰ ਕੋਈ ਉਹਨਾਂ ਲਈ ਪਾਣੀ ਜਾਂ ਜੋ ਲਿਕਵਿਡ ਵਗੈਰਾ ਅਸੀਂ ਭੇਜਦੇ ਹਾਂ ਉਹ ਲੈ ਕੇ ਜਾਂਦੇ, ਉਦੋਂ ਹੀ ਪਤਾ ਲੱਗਦਾ।
ਫਿਰ ਇਹ ਤਾਂ ਕਹਿ ਸਕਦੇ ਹਾਂ ਜੀ, ਜਦੋਂ ਸਿੰਘ ਜਾਂਦਾ ਉਦੋਂ ਹੀ ਪਤਾ ਲੱਗਦਾ, ਪਹਿਲਾਂ ਵੀ ਹੋ ਸਕਦਾ ਵੀ ਇਦਾਂ ਦੇ ਹਾਲਾਤ ਹੋ ਗਏ ਹੋਣ।
ਜੇਕਰ ਆਪਾਂ ਵੇਖੀਏ ਵੀ ਜਿਹੜੇ ਸਮੇਂ ਵਿੱਚ ਉੱਥੇ ਨਹੀਂ ਹੈਗਾ, ਉਹ ਆਪਣੇ ਆਪ ਨੂੰ ਰੀਸੈਟ ਕਰਕੇ ਹੁਣ ਤਾਂ ਕਹਿ ਨਹੀਂ ਸਕਦੇ, ਪਰ ਜੋ ਸਾਨੂੰ ਵੇਖਣ ਵਿੱਚ ਆਇਆ ਉਹ ਇਸ ਵਕਤ ਇਹਨਾਂ 6 ਮਹੀਨਿਆਂ 'ਚ ਦੂਜਾ ਚਾਂਸ ਹੈ। ਇੱਕ ਵਾਰੀ ਪਹਿਲਾਂ ਬੇਹੋਸ਼ ਹੋਏ ਸਨ ਤੇ ਉਦੋਂ ਚਲੋ ਜਿਵੇਂ ਮਰਜ਼ੀ ਹੈ ਟ੍ਰੀਟਮੈਂਟ ਹੈ ਜਿਹੜੀ ਉਹ ਥੱਲੋਂ ਕੀਤੀ ਗਈ ਤੇ ਪ੍ਰਾਈਵੇਟ ਅਰੇਂਜਮੈਂਟ ਕਰਕੇ ਹੀ ਟ੍ਰੀਟਮੈਂਟ ਕਰਾਉਂਦੇ ਹਾਂ, ਸਰਕਾਰ ਵੱਲੋਂ ਕੋਈ
ਸਰਕਾਰ ਵੱਲੋਂ ਕੋਈ ਟ੍ਰੀਟਮੈਂਟ ਨਹੀਂ ਜੀ?
ਸਰਕਾਰ ਵੱਲੋਂ ਕੋਈ ਹਾਂ, ਸਰਕਾਰ ਵੱਲੋਂ ਕੋਈ ਟ੍ਰੀਟਮੈਂਟ ਨਹੀਂ ਹੈਗਾ।
ਗੱਲਾਂ ਤਾਂ ਵੱਡੀਆਂ ਕੀਤੀਆਂ ਜਾਂਦੀਆਂ ਨੇ।
ਵੈਸੇ ਉਹਨਾਂ ਨੇ ਅਲਾਟਮੈਂਟ ਕੀਤੀ ਹੋਈ ਹੈ ਇੱਥੇ ਸਿਵਲ ਹਸਪੀਟਲ ਦੇ ਡਾਕਟਰ ਦੀ ਕਿ ਜਦੋਂ ਕਿਤੇ ਆਵੇ ਤਾਂ ਉਹ ਆਵੇ, ਬਸ ਉਹ ਸਿਰਫ ਇੱਥੇ ਕਹਿ ਲਓ ਵੀ ਕਾਗਜ਼ੀ ਤੌਰ ਤੇ ਹਾਜ਼ਰੀ ਲਵਾ ਕੇ ਚਲੇ ਜਾਂਦੇ ਨੇ।
ਗੱਲਾਂ ਬਹੁਤ ਕੀਤੀਆਂ ਜਾਂਦੀਆਂ ਨੇ, ਰੰਗਲਾ ਪੰਜਾਬ ਬਣਾਉਣ ਦੇ ਦਾਅਵੇ ਕੀਤੇ ਜਾਂਦੇ ਨੇ, ਪੰਜਾਬ ਨੂੰ ਮੁੜ ਤੋਂ ਲੀਹਾਂ ਤੇ ਲੈ ਕੇ ਆਉਣ ਦੇ ਦਾਅਵੇ ਕੀਤੇ ਜਾ ਰਹੇ ਨੇ। ਜਿਹੜੇ ਕੰਮ ਕਹਿੰਦੇ 3 ਸਾਲਾਂ 'ਚ ਹੋ ਗਏ, ਉਹ ਕਦੇ ਨਹੀਂ ਹੋਏ। ਇੱਕ ਟਾਵਰ ਤੇ ਡਾਕਟਰਾਂ ਦੀ ਟੀਮ ਨਹੀਂ ਭੇਜੀ ਜਾ ਰਹੀ ਜੀ, ਇਹ ਤੋਂ ਉੱਤੇ ਦੀ ਹੋਰ ਬੇਸ਼ਰਮੀ ਵਾਲੀ ਗੱਲ ਕਿਹੜੀ ਹੋਊਗੀ?
ਇਹਨਾਂ ਨੇ ਇਹਦੇ ਵਿੱਚ ਇੱਕ ਬਹਾਨਾ ਬਣਾਇਆ ਹੋਇਆ ਹੈ ਕਿ ਭਾਈ ਸਾਹਿਬ ਉੱਥੇ ਹਥਿਆਰਬੰਦ ਨੇ, ਕਿਉਂਕਿ ਉਹ ਫੌਜੀ ਬੰਦੇ ਨੇ, ਉਹਨਾਂ ਕੋਲ ਆਪਣਾ ਲਾਇਸੈਂਸ ਹੀ ਹੈ ਜਿਹੜਾ ਉਹ ਪਿਸਤੌਲ ਹੈਗਾ ਤੇ ਹਥਿਆਰਬੰਦ ਨੇ, ਤੇ ਉਹ ਬਹਾਨਾ ਮਾਰ ਦਿੰਦੇ ਨੇ ਕਿ ਫੌਜੀ ਸਾਹਿਬ ਕੋਲ ਪਿਸਤੌਲ ਹੈ ਵੀ ਜੇਕਰ ਕੋਈ ਸਰਕਾਰੀ ਨੁਮਾਇੰਦਾ ਉੱਪਰ ਜਾਏਗਾ ਤੇ ਫੌਜੀ ਸਾਹਿਬ ਉਹ ਸਾਨੂੰ ਐਂ ਕਰ ਦੇਣਗੇ, ਉਹ ਕਰ ਦੇਣਗੇ, ਜਦੋਂ ਕਿ ਇੱਕ ਬਹਾਨਾ ਹੈ ਸਿਰਫ।
ਹੂੰ ਹੂੰ
ਫੌਜੀ ਸਾਹਿਬ ਨੇ ਸਿਰਫ ਇਹ ਗੱਲ ਜ਼ਰੂਰ ਕਹੀ ਹੈ ਕਿ ਜੇਕਰ ਮੈਨੂੰ ਕਿਸੇ ਨੇ ਉਤਾਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਉਹਨੂੰ ਬਖਸ਼ਾਂਗਾ ਨਹੀਂ।
ਹੂੰ
ਬਸ ਇਹ ਇੰਨੀ ਗੱਲ ਦਾ ਬਹਾਨਾ ਲੈ ਕੇ ਇਹ ਆਪਣੀ ਜਿਹੜਾ ਕਾਰਵਾਈ ਹੈ ਉਹ ਨਹੀਂ ਕਰਦੇ ਹਨ।
ਅੱਛਾ ਜੀ। ਤੇ ਕੀ ਲੱਗ ਰਿਹਾ ਹੈ ਜੀ, ਸਿਰਮੌਰ ਸੰਸਥਾਵਾਂ ਕਿਉਂ ਨਹੀਂ ਬੋਲ ਰਹੀਆਂ? ਸ਼੍ਰੋਮਣੀ ਕਮੇਟੀ ਆ ਸਾਡੀ ਸਭ ਤੋਂ ਵੱਡੀ ਸਿਰਮੌਰ ਸੰਸਥਾ ਏ, ਉਹ ਕਿਉਂ ਨਹੀਂ ਆ ਰਹੀ ਜੀ ਇੱਥੇ? ਕਿਉਂ ਨਹੀਂ ਉਹ ਭਾਈ ਸਾਹਿਬ ਦੇ ਹੱਕ 'ਚ ਆਵਾਜ਼ ਬੁਲੰਦ ਕਰ ਰਹੇ? ਕਿਉਂ ਨਹੀਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਹੱਕ ਦੇ ਵਿੱਚ ਕਾਨੂੰਨ ਸਖਤ ਬਣਾਉਣ ਲਈ ਆਵਾਜ਼ ਬੁਲੰਦ ਕਰ ਰਹੇ? ਕਿ ਗੁਰੂ ਗ੍ਰੰਥ ਸਾਹਿਬ ਇਕੱਲੇ ਗੁਰਜੀਤ ਸਿੰਘ ਦੇ ਜੀ?
ਮੈਂ ਭਾਈ ਸਾਹਿਬ ਆਪ ਜੀ ਨੂੰ ਆਪ ਜੀ ਦੇ ਚਾਨਣ ਮਾਧਿਅਮ ਰਾਹੀਂ ਦੱਸ ਦੇਣਾ, ਆਪਨੇ ਸਵਾਲ ਬਹੁਤ ਵਧੀਆ ਕੀਤਾ ਹੈ। ਇਸ ਸਵਾਲ ਦਾ ਜਵਾਬ ਇਹ ਹੈ ਕਿ ਸਾਡੇ ਸਿੱਖ ਕੌਮ ਦੇ ਵਿੱਚ ਜੋ ਵੀ ਅਸੀਂ ਆ ਰਹੇ ਹਾਂ ਜਾਂ ਸਿੱਖ ਕੌਮ ਵਿੱਚ ਦਾਖਲਾ ਲੈਂਦੇ ਹਾਂ, ਸਾਡੇ ਵਿੱਚ ਸਭ ਤੋਂ ਜ਼ਿਆਦਾ ਸੰਸਾਰ ਦੇ ਵਿੱਚ ਹੰਕਾਰ ਹੈ ਜਿਹੜਾ ਉਹ ਵੜ ਜਾਂਦਾ ਕਿ, ਤੇ ਹੰਕਾਰ ਦੇ ਕਾਰਨ ਸਾਰੇ ਆਪਣੇ ਆਪ ਨੂੰ ਵੱਡਾ ਕਹਾਉਂਦੇ ਨੇ ਤੇ ਵੱਡੇ ਕਹਾਉਣ ਦੇ ਨਾਲ ਹੀ ਉਹ ਇਹ ਸੋਚਦੇ ਨੇ ਕਿ ਭਾਈ ਗੁਰਜੀਤ ਸਿੰਘ ਸਿੰਪਲ ਮੈਨ ਹੈ, ਇੱਕ ਫੌਜ ਦਾ ਛੋਟਾ ਜਿਹਾ ਸਿਪਾਹੀ ਜਿਹੜਾ ਹੈ, ਉਹ ਆਪਣੀ ਭਾਵਨਾਵਾਂ ਨੂੰ ਲੈ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮੋਰਚਾ ਲਾ ਕੇ ਬੈਠਾ ਹੈ, ਉਹਨੇ ਕਿਹੜਾ ਸਾਡੇ ਤੋਂ ਸਲਾਹ ਲਈ ਹੈ। ਤੇ ਉਹ ਸਾਰੇ ਜਣੇ ਵੀ ਇਹ ਵੇ ਵੀ ਜੇਕਰ ਕੱਲ੍ਹ ਨੂੰ ਅਸੀਂ ਸਾਰੇ ਹੀ ਮਦਦ ਤੇ ਅੱਪੜ ਜਾਈਏ ਤਾਂ ਇਹ ਬਿਲਕੁਲ ਸੁਖੈਨ ਜਿਹਾ ਕੰਮ ਹੈ, ਕਿਉਂਕਿ ਜੋ ਮੰਗ ਰੱਖੀ ਗਈ ਹੈ ਇਹ ਗੁਰੂ ਗ੍ਰੰਥ ਸਾਹਿਬ ਦੇ ਨਾਲ ਆਪਣਾ ਕੁਰਾਨ, ਬਾਈਬਲ, ਸ੍ਰੀ ਭਗਵਤ ਮਦ ਗੀਤਾ, ਜਿਹੜੀ ਸਾਰੇ ਧਰਮਾਂ ਦੇ ਪਵਿੱਤਰ ਗ੍ਰੰਥਾਂ ਨੂੰ ਸੇਫ ਕਰਨ ਵਾਸਤੇ ਕਾਨੂੰਨ ਬਣਾਉਣ ਵਾਸਤੇ ਮੰਗ ਰੱਖੀ ਗਈ ਹੈ। ਤੇ ਜੇਕਰ ਭਾਈ ਗੁਰਜੀਤ ਸਿੰਘ ਦੇ ਰਾਹੀਂ ਇਹ ਕਾਨੂੰਨ ਹੈ ਜਿਹੜਾ ਉਹ ਸਾਰਥਕ ਹੋ ਜਾਂਦਾ ਹੈ, ਔਨ ਗਰਾਊਂਡ ਹੋ ਜਾਂਦਾ ਹੈ, ਤਾਂ ਇਹ ਕੁਦਰਤੀ ਹੈ ਕਿ ਲੋਕ, ਕਿਉਂਕਿ ਪਹਿਲਾਂ ਹੀ ਇਹਨਾਂ ਦੇ ਉੱਤੇ ਤੋਹਮਤਾਂ ਲੱਗੀਆਂ ਹੋਈਆਂ ਨੇ ਕਿ ਭ੍ਰਸ਼ਟਾਚਾਰੀ ਲੋਕ ਨੇ, ਇਹ ਬਲਾਤਕਾਰੀ ਲੋਕ ਨੇ, ਇਹਨਾਂ ਦੇ ਵਿੱਚ ਇਹਨਾਂ ਕੋਲ ਕੋਈ ਵੀ ਕਿਸੇ ਤਰ੍ਹਾਂ ਦਾ ਧਾਰਮਿਕਤਾ ਦਾ ਜਿਹੜਾ ਹੈ ਉਹ ਏਜੰਡਾ ਨਹੀਂ ਹੈਗਾ। ਤੇ ਇਹ ਸਾਰੇ ਇਸ ਗੱਲ ਤੋਂ ਡਰ ਗਏ ਨੇ ਕਿ ਭਾਈ ਗੁਰਜੀਤ ਸਿੰਘ ਹੀਰੋ ਬਣ ਜਾਣਾ ਤੇ ਸਾਨੂੰ ਕਿਸੇ ਨੇ ਪੁੱਛਣਾ ਕੋਈ ਨਹੀਂ ਹੈਗਾ। ਇਸ ਕਰਕੇ ਇਹਨਾਂ ਨੇ ਸੋਚਿਆ ਹੋਇਆ ਵੀ ਜੇਕਰ ਆਪਾਂ ਇਹਦੀ ਮਦਦ ਤੇ ਨਾ ਹੀ ਜਾਈਏ ਤੇ ਆਪੇ ਰੁਲ ਖੁਲ ਕੇ ਜਾਂ ਤੇ ਉਤਰ ਉਤਰ ਜਾਏਗਾ ਜਾਂ ਫਿਰ ਵਾਹਿਗੁਰੂ ਕਰੇ।
ਪਰ ਗੁਰਜੀਤ ਸਿੰਘ ਨਾਲ ਪਹਿਲਾਂ ਵੀ ਗੱਲ ਹੋਈ ਹੈ ਜੀ, ਫੋਨ ਤੇ ਅਸੀਂ ਗੱਲਬਾਤ ਕਰਦੇ ਰਹਿੰਦੇ ਆ। ਉਹ ਕਹਿੰਦੇ ਸਿੰਘ ਸਾਹਿਬ ਕੋਈ ਆ ਕੇ ਅੱਗੇ ਤਾਂ ਲੱਗੇ, ਅਸੀਂ ਤਾਂ ਮਗਰ ਲੱਗਣ ਨੂੰ ਵੀ ਤਿਆਰ ਆ। ਧਾਰਮਿਕ ਗ੍ਰੰਥਾਂ ਦੇ ਹੱਕ ਦੇ ਵਿੱਚ ਆਵਾਜ਼ ਤਾਂ ਬੁਲੰਦ ਕਰੇ, ਕਾਨੂੰਨ ਬਣਾਉਣ ਲਈ ਕੋਈ ਹਾਅ ਦਾ ਨਾਰਾ ਤਾਂ ਮਾਰੇ, ਅੱਗੇ ਆ ਜਾਣ, ਅਸੀਂ ਤਾਂ ਮਗਰ ਹੋ ਜਾਂਗੇ।
ਭਾਈ ਸਾਹਿਬ, ਇਹ ਜਿਹੜਾ ਸਟੈਪ ਅਪ ਕੀਤਾ ਗਿਆ, ਇਹ ਸਟੈਪ ਲੈਣਾ ਹੀ ਹੱਕ ਸ਼੍ਰੋਮਣੀ ਕਮੇਟੀ ਦੇ ਵੱਡੇ ਜਥੇਦਾਰਾਂ ਨੂੰ, ਅਕਾਲ ਤਖਤ ਵਰਗੇ ਜਥੇਦਾਰਾਂ ਨੂੰ, ਜਦੋਂ ਕਿ ਬੇਅਦਬੀਆਂ ਹੋਣੀਆਂ ਸ਼ੁਰੂ ਹੋਈਆਂ ਨੇ, ਇਹ ਸਟੈਪ ਲੈਣਾ ਹੱਕ ਹੀ ਉਹਨਾਂ ਦਾ ਬਣਦਾ ਸੀ। ਪਰ ਇਸ ਤਰ੍ਹਾਂ ਵੀ ਉਹ ਇਸ ਟਾਈਮ ਫਾਡੀ ਹੋ ਗਏ ਨੇ ਤੇ ਇਹ ਸਟੈਪ ਜਿਹੜਾ ਇੱਕ ਸਿੰਪਲ ਆਮ ਆ ਘਰ ਦਾ ਨੌਜਵਾਨ ਜਿਹੜਾ ਉਹ ਲੈ ਚੁੱਕਿਆ।
ਪਰ ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਕਿ ਬਹੁਤ ਸਾਡੀ ਨਿਗਾਹ ਹੈ ਜੀ, ਚੱਪੇ ਚੱਪੇ ਤੇ ਅਸੀਂ ਦੇਖਦੇ ਹਾਂ, ਬਹੁਤ ਵੀਡੀਓ ਇਦਾਂ ਦੀਆਂ ਵਾਇਰਲ ਹੁੰਦੀਆਂ ਨੇ ਜਿਨ੍ਹਾਂ ਤੇ ਉਹ ਅਕਸਰ ਕਾਰਵਾਈ ਕਰ ਦਿੰਦੇ ਨੇ ਜੀ, ਸਾਹਮਣੇ ਆਉਂਦੀਆਂ ਨੇ ਸੋਸ਼ਲ ਮੀਡੀਆ ਤੇ। ਤੇ ਇੱਧਰ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ? ਇੱਧਰ ਤਾਂ ਸਾਡੇ ਸਪੀਕਰ ਸਾਹਿਬ ਵੀ ਗੁਰਸਿੱਖ ਨੇ ਤੇ ਚੇਤਨ ਜੌੜਾ ਮਾਜਰੇ ਜੀ ਨੇ ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਉਠਾਇਆ ਜੀ, ਕਿਉਂ ਨਹੀਂ ਕਾਨੂੰਨ ਬਣ ਰਿਹਾ? ਹਿਮਾਚਲ ਨੇ ਬਣਾਤਾ ਜੀ ਕਾਨੂੰਨ।
ਭਾਈ ਸਾਹਿਬ, ਜਿਸ ਵੀ ਬੰਦੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੜ੍ਹਿਆ, ਉਸ ਬੰਦੇ ਨੂੰ ਇਸ ਗੱਲ ਦੀ ਸਮਝ ਆ ਸਕਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਜਿਹੜੇ ਉਹ ਭ੍ਰਸ਼ਟਾਚਾਰੀ, ਬੇਈਮਾਨੀ, ਦੂਆ ਦਵੇਖ, ਈਰਖਾ ਦੀਆਂ ਭਾਵਨਾਵਾਂ ਨੇ ਜਿਹੜੀਆਂ, ਤੇ ਸੱਚ ਦੇ ਨਿਆਂ ਦੇ ਉੱਤੇ ਟਿਕਣ ਵਾਲੀ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਦਿੱਤੇ ਗਏ ਨੇ, ਜਿਹੜੇ ਉਹ ਸਾਡੀ ਅਗਵਾਈ ਕਰਦੇ ਨੇ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲਈ ਕਾਨੂੰਨ ਬਣਾਉਣ ਤੋਂ ਬਾਅਦ ਇਹ ਸਾਰੇ ਲੋਕ ਡਰੇ ਹੋਏ ਨੇ ਕਿ ਜਦੋਂ ਵੀ ਅਸਾਂ ਦੇ ਰਾਹੀਂ ਲਾ ਲਓ ਜਾਂ ਕਿਸੇ ਵੀ ਤਰੀਕੇ ਨਾਲ ਜੇ ਇਸ ਦੇਸ਼ ਦੇ ਵਿੱਚ ਪਵਿੱਤਰ ਧਾਰਮਿਕ ਗ੍ਰੰਥਾਂ ਲਈ ਕਾਨੂੰਨ ਬਣ ਗਿਆ, ਤਾਂ ਜਿਹੜਾ ਵੀ ਅਸੀਂ ਅਪਰਾਧ ਕਮਾਉਂਦੇ ਹਾਂ, ਜਿਹੜੀਆਂ ਅਸੀਂ ਬੇਈਮਾਨੀਆਂ ਕਰਦੇ ਹਾਂ, ਜਿਹੜੇ ਅਸੀਂ ਭ੍ਰਿਸ਼ਟਾਚਾਰ ਕਰਦੇ ਹਾਂ, ਜਿਹੜਾ ਅਸੀਂ ਦੂਈ ਦਵੇਖ ਈਰਖਾ ਫੈਲਾ ਕੇ ਲੋਕਾਂ ਨੂੰ ਇੱਕ ਦੂਜੇ ਦੇ ਖਿਲਾਫ ਭੜਕਾ ਕੇ ਅਸੀਂ ਜੋ ਵੋਟਾਂ ਦਾ ਰਾਜ ਬਣਾਇਆ ਹੋਇਆ, ਸਾਡੇ ਇਹ ਸਾਰਾ ਬਣਿਆ ਹੋਇਆ ਮਹਿਲ ਜਿਹੜਾ ਉਹ ਢਹਿ ਢੇਰੀ ਹੋ ਜਾਣਾ ਹੈ। ਇਸ ਕਰਕੇ ਇਹ ਲੋਕ ਕਦੇ ਵੀ ਨਹੀਂ ਸੁੱਚਤਾ ਵਾਲੇ ਪਾਸੇ ਆਣਗੇ ਤੇ ਇਸੇ ਕਰਕੇ ਕਾਨੂੰਨ ਨੂੰ ਜਿੰਨਾ ਵੀ ਟਾਲ ਮਟੋਲ ਕਰਕੇ ਟਾਲ ਸਕਦੇ ਨੇ, ਇਹ ਟਾਲਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਅੰਦਰੋਂ ਸਚਿਆਰੇ ਨਹੀਂ ਹਨ।
ਜੀ, ਹੋਰ ਵੀ ਸਿੰਘ ਸਾਹਿਬ ਨੇ। ਹਾਂਜੀ ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕੁਲਵਿੰਦਰ ਸਿੰਘ ਸਿੱਧੂ ਪ੍ਰਧਾਨ ਗੁਰਦੁਆਰਾ ਸਿੰਘ ਸਭਾ ਸਮਾਣਾ।
ਜੀ, ਜੀ ਸਿੱਧੂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਹੁਣ ਤਾਂ ਜੀ ਸਿਹਤ ਵੀ ਬਹੁਤ ਡਾਊਨ ਹੋਣ ਲੱਗ ਗਈ, ਅੱਜ ਬੇਹੋਸ਼ ਹੋ ਗਏ, ਪਹਿਲਾਂ ਵੀ ਕਹਿੰਦੇ ਇਦਾਂ ਦੇ ਹਾਲਾਤ ਇੱਕ ਵਾਰ ਬਣੇ ਨੇ, ਆਉਣ ਵਾਲੇ ਟਾਈਮ 'ਚ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਜੀ, ਕਿਉਂ ਨਹੀਂ ਕੋਈ ਇੱਧਰ ਧਿਆਨ ਦੇ ਰਿਹਾ?
ਬਿਲਕੁਲ ਜੀ ਬਿਲਕੁਲ, ਇਹਦਾ ਧਿਆਨ ਦੇਣਾ ਪਏਗਾ ਇਹਨਾਂ ਨੂੰ। ਜੇ ਨਾ ਧਿਆਨ ਦੇਣਗੇ ਤਾਂ ਉਹਦੀ ਜਾਨ ਜਾ ਸਕਦੀ ਹੈ ਉਸ ਬੰਦੇ ਦੀ। ਪਹਿਲਾਂ ਵੀ ਇੱਕ ਵਾਰੀ ਇਸ ਤਰ੍ਹਾਂ ਹੋ ਗਿਆ ਸੀ ਕੰਮ ਰਾਤ ਨੂੰ, ਤੇ ਪੁਲਿਸ ਰੱਸੇ ਲੈ ਕੇ ਆ ਗਈ ਸੀ, ਬੰਨ੍ਹ ਕੇ ਲਿਆਉਂਦੇ ਆ ਥੱਲੇ। ਹੁਣ ਫੇਰ ਅੱਜ ਫੇਰ ਸਾਨੂੰ ਪਤਾ ਲੱਗਾ, ਰੋਟੀ ਖਾਣ ਲੱਗੇ ਸੀ ਘਰੇ ਤਾਂ ਸਾਨੂੰ ਫੋਨ ਆ ਗਏ ਵੀ ਆਹ ਕੰਮ ਬਣ ਗਿਆ ਉੱਥੇ। ਅਸੀਂ ਰੋਟੀ ਵੀ ਨਹੀਂ ਖਾਧੀ ਹੈਗੀ ਘਰੋਂ, ਅਸੀਂ ਆ ਗਏ ਘਰੋਂ।
ਹੁਣ ਪ੍ਰਸ਼ਾਸਨ ਆਇਆ ਵਾ ਜੀ ਇੱਥੇ?
ਅਸੀਂ 6 ਮਹੀਨਿਆਂ ਤੋਂ ਇੱਥੇ ਆ ਰਹੇ ਹਾਂ, ਲਗਾਤਾਰ ਇੱਥੇ ਆ ਕੇ ਹਾਜ਼ਰੀਆਂ ਭਰਨੇ ਆ, ਨਾਲੇ ਲੰਗਰ ਪਾਣੀ ਵੀ ਲਿਆਉਂਦੇ ਆ ਇੱਥੇ ਜਦੋਂ ਇਕੱਠ ਹੁੰਦਾ ਗੁਰਦੁਆਰਾ ਸਾਹਿਬ ਵੱਲੋਂ। ਪਰ ਸਾਡੇ ਸ਼ਹਿਰ ਦੇ ਜਿੰਨੇ ਆਗੂ ਨੇ, ਦੋ ਤਾਂ ਸਾਡੇ ਸ਼ਹਿਰ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਕੁਲਦੀਪ ਸਿੰਘ ਨਸੂਪੁਰ ਅਤੇ ਅਮਰਜੀਤ ਸਿੰਘ ਪੰਜਰਤ, ਜੋ ਕਿ ਸ਼ਹਿਰ ਦੇ ਵਿੱਚ ਰਹਿੰਦੇ ਨੇ।
ਜੀ, ਉਹ ਕਿੰਨੀ ਵਾਰ ਆਏ ਨੇ ਜੀ?
ਇੱਕ ਵਾਰੀ ਵੀ ਨਹੀਂ ਆਏ।
ਅੱਛਾ ਜੀ,
ਇੱਕ ਵਾਰੀ ਵੀ ਨਹੀਂ ਆਏ। ਸ਼੍ਰੋਮਣੀ ਕਮੇਟੀ ਮੈਂਬਰ ਹੋ ਕੇ, ਆਗੂ ਹੋ ਕੇ ਸ਼ਹਿਰ ਦੇ ਅਕਾਲੀ ਦਲ ਦੇ, ਇੱਥੇ ਗੇੜਾ ਵੀ ਨਹੀਂ ਮਾਰਦੇ। ਪਤਾ ਨਹੀਂ ਕੀ ਇਹਨਾਂ ਨੂੰ ਕੋਈ ਡਰ ਹੈ, ਕੋਈ ਖਤਰਾ ਹੈ ਗੁਰਜੀਤ ਸਿੰਘ ਤੋਂ। ਜਦੋਂ ਗੁਰਜੀਤ ਸਿੰਘ ਖਤਮ ਚੜ੍ਹਾਈ ਕਰ ਗਿਆ, ਫੇਰ ਵੀ ਤਾਂ ਆਉਣਗੇ ਹੀ। ਪਤਾ ਵੀ ਨਹੀਂ, ਫੇਰ ਵੀ ਨਹੀਂ ਆਉਣ, ਮੈਨੂੰ ਲੱਗਦਾ ਫੇਰ ਵੀ ਨਹੀਂ ਆਉਣਾ ਇਹਨਾਂ ਨੇ।
ਗੁਰਜੀਤ ਸਿੰਘ ਨਾਲ ਨਫ਼ਰਤ ਆ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਨਫ਼ਰਤ ਹੈ ਜੀ?
ਇਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਨਫ਼ਰਤ ਹੈ, ਸਿੱਖਾਂ ਨਾਲ ਨਫ਼ਰਤ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਨਫ਼ਰਤ ਤਾਂ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਇਹਨਾਂ ਨੇ ਰੋਟੀਆਂ ਸੇਕੀਆਂ, ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਇਹਨਾਂ ਨੇ ਕੌਮ ਦਾ ਨੁਕਸਾਨ ਕੀਤਾ ਬਸ। ਹੋਰ ਇਹਨਾਂ ਨੂੰ ਕੋਈ ਕੰਮ ਹੀ ਨਹੀਂ ਹੈਗਾ ਝੂਠ ਮਾਰਨ ਤੋਂ ਬਗੈਰ।
ਹੁਣ ਪ੍ਰਸ਼ਾਸਨ ਆਇਆ ਵਾ ਜੀ ਇੱਥੇ, ਉਹ ਐਂਬੂਲੈਂਸ ਵਗੈਰਾ ਵੀ ਆਈਆਂ ਨੇ?
ਪ੍ਰਸ਼ਾਸਨ ਤਾਂ ਬਹੁਤ, ਐਂਬੂਲੈਂਸ ਵੀ ਖੜੀ ਹੈ, ਪ੍ਰਸ਼ਾਸਨ ਅੰਦਰ 50 ਬੰਦੇ ਪ੍ਰਸ਼ਾਸਨ ਦੇ ਨੇ, ਪੁਲਿਸ ਲੱਗੀ ਅੰਦਰ, ਅੰਦਰ ਜਾਣੇ ਅਸੀਂ ਜਾ ਕੇ ਆਏ ਹਾਂ, ਜਾਣ ਨਹੀਂ ਦਿੱਤਾ ਅੰਦਰ ਸਾਨੂੰ
ਹਾਂ, ਲਗਭਗ 170 ਬੰਦਾ ਪੁਲਿਸ ਹੈ ਜਿਹੜੀ ਉਹ ਅੰਦਰ ਹੈ।
ਜੀ।
ਪ੍ਰਸ਼ਾਸਨ ਤਾਂ ਅੱਗੇ ਉਹ ਜਿਵੇਂ ਕਹਿੰਦਾ ਬਾਜ ਦੀ ਅੱਖ ਵਾਂਗੂ ਵੇਖ ਰਿਹਾ ਵੀ ਉਹ ਬੇਹੋਸ਼ ਹੋਵੇ ਤੇ ਅਸੀਂ ਉਹਨੂੰ ਨੂੜ ਕੇ ਥੱਲੇ ਲਈਏ, ਪਰ ਇਸ ਤਰ੍ਹਾਂ ਉਹ ਬੱਬਰ ਸ਼ੇਰ ਉੱਤੇ ਚੜਿਆ ਹੋਇਆ, ਉਹਨੇ ਐਲਾਨ ਵੀ ਕੀਤਾ ਵੀ ਮੇਰੇ ਕੋਲ ਕੋਈ ਨਾ ਆਵੇ। ਉਹ ਤਾਂ ਹੁਣ ਜਾਂ ਆਰ ਜਾਂ ਪਾਰ ਦਾ ਕੰਮ ਕਰ ਰਿਹਾ।
ਜੀ।
ਹਾਂਜੀ
ਜੀ। ਸੋ ਇਹ ਸਨ ਸਿੰਘ ਸਾਹਿਬ, ਕਹਿੰਦੇ ਜੀ ਅੱਜ ਸਿਹਤ ਆ ਜਿਹੜੀ ਸਿੰਘ ਸਾਹਿਬ ਦੀ ਡਾਊਨ ਹੋਈ ਆ ਭਾਈ ਗੁਰਜੀਤ ਸਿੰਘ ਦੀ, ਤੇ ਉੱਤੇ ਉਹ ਡਟੇ ਹੋਏ ਨੇ। ਕਿਸੇ ਵੀ ਧਾਰਮਿਕ ਗ੍ਰੰਥ ਦੀ ਜਾਂ ਕਿਸੇ ਵੀ ਧਾਰਮਿਕ ਸਥਾਨ ਤੇ ਬੇਅਦਬੀ ਹੁੰਦੀ ਆ, ਉਹਦੇ ਹੱਕ ਦੇ ਵਿੱਚ ਸਖਤ ਕਾਨੂੰਨ ਬਣਾਏ ਜਾਣ ਤਾਂ ਕਿ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਨੇ ਜਿਹੜੀਆਂ ਉਹ ਮਿਲਣ, ਅੱਗੇ ਨੂੰ ਕੋਈ ਇਦਾਂ ਦੀ ਹਰਕਤ ਆ ਜਿਹੜੀ ਨਾ ਕਰੇ। ਇਹ ਮੰਗ ਲੈ ਕੇ ਬੈਠੇ ਨੇ। ਹਰ ਇੱਕ ਧਰਮ ਦੀ ਮੰਗ ਆ, ਹਰ ਇੱਕ ਇਨਸਾਨ ਦੀ ਮੰਗ ਆ ਇਹ, ਪਰ ਇੱਥੇ ਆ ਕੇ ਉਹ ਇਕੱਠ ਦਿਖਾਈ ਨਹੀਂ ਦਿੰਦਾ ਜਿਹੜਾ ਹੋਣਾ ਚਾਹੀਦਾ ਏ। ਜੇ ਇੱਥੇ ਇਕੱਠ ਹੁੰਦੇ ਤਾਂ ਅੱਜ ਨੂੰ ਇਹ ਮੰਗ ਆ ਜਿਹੜੀ ਮੰਨੀ ਜਾਣੀ ਸੀ। ਬੜੇ ਲੰਮੇ ਟਾਈਮ ਤੋਂ ਭਾਈ ਸਾਹਿਬ ਭੁੱਖ ਹੜਤਾਲ ਵੀ ਕੀਤੀ ਆ ਉਹਨਾਂ ਨੇ, ਕੱਲਾ ਲਿਕੁਇਡ ਲੈ ਰਹੇ ਨੇ, ਅੰਨ ਜਲ ਆ ਜਿਹੜਾ ਅਨਾਜ ਆ ਉਹ ਗ੍ਰਹਿਣ ਨਹੀਂ ਕਰ ਰਹੇ, ਕੱਲਾ ਪਾਣੀ ਜਾਂ ਚਾਹ ਦੁੱਧ ਲੈ ਰਹੇ ਨੇ। ਬੜੇ ਲੰਮੇ ਟਾਈਮ ਤੋਂ ਟਾਵਰ ਤੇ ਬੈਠੇ ਨੇ। ਅੱਜ ਉਹਨਾਂ ਦੀ ਸਿਹਤ ਡਾਊਨ ਹੁੰਦੀ ਆ, ਫਿਲਹਾਲ ਹੁਣ ਕਹਿੰਦੇ ਹੋਸ਼ 'ਚ ਆ ਗਏ ਨੇ। ਸੋ ਅੱਗੇ ਕਿੱਦਾਂ ਦੇ ਹਾਲਾਤ ਨੇ, ਕੀ ਗੱਲਬਾਤ ਆ, ਜਿਹੜੇ ਸਿੰਘ ਸਾਹਿਬ ਉੱਪਰੋਂ ਆਉਣਗੇ ਉਹਨਾਂ ਨਾਲ ਵੀ ਗੱਲ ਕਰਾਂਗੇ। ਤੁਸੀਂ ਬਣੇ ਰਹੋ Tiwana tv ਦੇ ਨਾਲ।